ਮੈਂ ਰਾਮਨਾਥ ਪੁੱਤਰ ਸ੍ਰੀ ਮਿਹਰਚੰਦ, ਮੈਂ ਗੁਰਦੁਆਰਾ ਦੁਖਨਿਵਾਰਨ ਸਾਹਿਬ ਨੇੜੇ ਮਾਡਰਨ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਪੱਕੇ ਤੌਰ 'ਤੇ ਸਫਾਈ ਸੇਵਕ ਲੱਗਿਆ ਹੋਇਆ ਹਾਂ। ਮੈਨੂੰ 26 ਸਾਲ ਹੋ ਗਏ ਨੇ ਸਫਾਈ ਕਰਦੇ ਨੂੰ ਅਤੇ ਮੇਰੇ ਭਾਈ ਨੂੰ 36 ਸਾਲ ਹੋ ਗਏ ਨੇ, ਉਹ ਵੀ ਪੱਕੇ ਤੌਰ 'ਤੇ ਸਰਵਿਸ ਕਰ ਰਿਹਾ ਹੈ। ਇੱਕ ਨਾਨਕੀ ਸਿੰਘ ਹੁਣ ਸਕੂਲ ਦੇ ਵਿੱਚ ਆਉਣ ਲੱਗੀ ਹੈ ਦਿੱਲੀ ਤੋਂ ਅਤੇ ਉਸਨੇ ਸਾਡਾ ਜੀਣਾ ਬਹੁਤ ਹਰਾਮ ਕਰ ਦਿੱਤਾ ਹੈ। ਉਹ ਕਹਿੰਦੀ ਸਫਾਈ ਨਹੀਂ ਹੁੰਦੀ, ਸਫਾਈ ਨਹੀਂ ਹੁੰਦੀ, ਸਫਾਈ ਨਹੀਂ ਹੁੰਦੀ। ਮੈਡਮ, ਸਾਨੂੰ 26 ਸਾਲ ਹੋ ਗਏ ਨੇ ਸਫਾਈ ਕਰਦੇ ਨੂੰ, ਅਸੀਂ ਇਹ ਕਹਿੰਦੇ ਹਾਂ ਉਹਨਾਂ ਨੂੰ ਅਗਰ, ਲੇਕਿਨ ਉਹ ਕਿਸੇ ਦੀ ਨਹੀਂ ਸੁਣਦੀ। ਪਤਾ ਨਹੀਂ ਕੀ ਖਾ ਕੇ ਆਉਂਦੀ ਆ, ਕੀ ਨਹੀਂ। ਉਹਦਾ ਇੱਕ ਡੋਪ ਟੈਸਟ ਹੋਣਾ ਚਾਹੀਦਾ ਅਤੇ ਉਹਦੀ ਤਲਾਸ਼ੀ ਹੋਣੀ ਚਾਹੀਦੀ ਆ, ਕਿਹੜੀ ਗੋਲੀਆਂ ਖਾਂਦੀ ਆ, ਕੀ ਨਸ਼ਾ ਕਰਕੇ ਆਉਂਦੀ ਆ, ਕੀ ਸਕੂਲ ਦੇ ਵਿੱਚ ਵੜਦੀ ਆ, ਕੀ ਨਹੀਂ। ਅਤੇ ਸਾਨੂੰ ਕਹਿੰਦੀ ਆ ਤੁਹਾਨੂੰ BP ਆ, ਤੁਹਾਨੂੰ ਸ਼ੂਗਰ ਆ, ਤੁਹਾਨੂੰ ਫਲਾਣਾ। ਮੈਡਮ ਨੂੰ ਸਾਨੇ ਕਿਹਾ, ਮੈਡਮ ਜੀ ਤੁਹਾਨੂੰ ਕੈਂਸਰ ਆ, ਵੀ ਤੁਸੀਂ ਵੀ ਤਾਂ ਸਕੂਲ 'ਚ ਬੱਚਿਆਂ ਦੇ ਵਿੱਚ ਆ ਰਹੇ ਹੋ। ਅਤੇ ਫਿਰ ਉਸ ਤੋਂ ਬਾਅਦ ਲੇਕਿਨ ਉਹ ਸਾਡੀਆਂ ਗਲਤੀਆਂ, ਜੇ ਕਿਤੇ ਕੋਈ ਗਲਤੀ ਹੁੰਦੀ ਹੈ, ਨਹੀਂ ਹੁੰਦੀ, ਅੱਵਲ ਤਾਂ ਹੁੰਦੀ ਨਹੀਂ ਜੀ। 26 ਸਾਲ ਹੋ ਗਏ ਸਾਨੂੰ ਸਫਾਈ ਕਰਦੇ ਨੂੰ। ਮੇਰੇ ਕੰਮ ਦੀ ਵੀਡੀਓ ਜਿਹੜੀ ਆ ਮੇਰੇ ਬੇਟੇ ਕੋਲ ਬਣੀ ਹੋਈ ਆ। ਇਸ ਨੇ ਪਤਾ ਨਹੀਂ ਕਿੱਥੋਂ ਕਿੱਥੋਂ ਚੱਕ ਕੇ ਸਾਨੂੰ ਫੋਟੋਆਂ ਪਾ ਰੱਖੀਆਂ, ਲੈਟਰ ਕੱਢਤੇ। ਸਾਡਾ ਕੋਰਟ ਕੇਸ ਚੱਲ ਰਿਹਾ ਸੀਗਾ ਲੇਬਰ ਕੋਰਟ ਦੇ ਵਿੱਚ, ਵਕੀਲ ਆ ਸੁਧਾਕਰ, ਉਹਦੇ ਕੋਲ ਸਾਡੀ ਫਾਈਲ ਪਈ ਹੈ, ਜਿਹੜੇ ਇਹਨੇ ਲੈਟਰ ਝੂਠੇ ਦਿੱਤੇ ਹੋਏ ਆ ਸਾਨੂੰ। ਅਤੇ ਚਲੋ ਜਿੱਥੇ ਮਾੜੀ ਮੋਟੀ ਗਲਤੀ ਸਾਡੇ ਤੋਂ ਹੋਈ ਵੀ, ਅਸੀਂ ਲਿਖ ਕੇ ਸੋਰੀ ਮੰਗ ਵੀ ਲਈ, ਤਾਂ ਇਨਸਾਨੀਅਤ ਦੇ ਨਾਤੇ ਕੋਈ ਹਰਜ ਨਹੀਂ, ਪਰ ਉਸ ਗਲਤੀ ਦਾ ਇਸਨੇ ਲਿਖਤੀ ਰੂਪ ਦੇ ਵਿੱਚ ਨਜਾਇਜ਼ ਫਾਇਦਾ ਚੱਕਿਆ ਇਹਨੇ ਸਾਡਾ। ਉਸ ਤੋਂ ਬਾਅਦ ਇਸਨੇ ਸਾਨੂੰ ਧਮਕੀਆਂ ਮਾਰੀਆਂ, ਇਹ ਕਰ ਦੂੰਗੀ ਮੈਂ, ਤੁਹਾਨੂੰ ਕੇਸ ਪਾ ਦੂੰਗੀ ਤੁਹਾਡੇ 'ਤੇ, ਇਹ ਕਰ ਦੂੰਗੀ। ਮੈਡਮ ਜੀ, ਮੈਨੂੰ 26 ਸਾਲ ਹੋ ਗਏ, 36 ਸਾਲ ਹੋ ਗਏ, ਸਾਡੀ ਰਿਟਾਇਰਮੈਂਟ ਰੱਖੋ, ਅਸੀਂ ਚੱਲੀਏ ਘਰ ਨੂੰ। ਪਰ ਫਿਰ ਵੀ ਨਹੀਂ ਸੁਣਦੀ। ਸਾਨੇ 10 ਵਾਰੀ ਕਹਿ ਲਿਆ ਘੱਟੋ ਘੱਟ। ਉਹ ਜਨਾਨੀ ਕਿਸੇ ਦੀ ਸੁਣਦੀ ਨਹੀਂ, ਕਿਸੇ ਦੀ ਕੁਛ ਨਹੀਂ ਜੀ। ਜਿਹੜੀਆਂ ਗਲਤੀਆਂ ਸਾਡੀ ਹੈ ਵੀ ਨਹੀਂ, ਉਹ ਵੀ ਸਾਡੇ ਮੱਥੇ ਠੋਕ ਦਿੰਦੀ ਆ। ਉਹ ਠੋਕ ਕੇ ਸਾਡੇ ਮੱਥੇ ਸਾਡੇ ਨੂੰ ਲੈਟਰ ਕੱਢ ਦਿੰਦੀ ਆ। ਸਾਨੂੰ ਇੰਨਾ ਪਰੇਸ਼ਾਨ ਕੀਤਾ ਹੋਇਆ, ਸਾਨੂੰ ਇੰਨਾ ਪਰੇਸ਼ਾਨ ਕੀਤਾ ਹੋਇਆ, ਤੁਹਾਨੂੰ ਅਸੀਂ ਰੋ ਕੇ ਵੀ ਕੀ ਸੁਣਾਈਏ, ਵੀ ਆਪਣਾ ਆਪ ਨੂੰ ਰੋਣਾ ਵੀ ਬੇਕਾਰ ਆ ਉਹਦੇ ਪਿੱਛੇ ਦਾ। ਕੀ ਕਰੀਏ ਮੈਡਮ, ਕੀ ਕਰੀਏ ਅਸੀਂ, ਦੱਸੋ, ਪਹਿਲਾਂ ਦੱਸੋ। ਮੈਡਮ ਨੂੰ ਕਿਹਾ ਵੀ ਮੈਡਮ ਜੀ, ਸਾਡੀ ਫਰਿਆਦ ਤਾਂ ਸੁਣੋ, ਅਸੀਂ ਗਰੀਬ ਆਦਮੀ ਆ। ਮੇਰੇ ਮਗਰ ਮੇਰੀ ਵੀਡੀਓ ਬਣਾਉਣ ਲੱਗੀ ਸਾਰਾ ਕੁਝ, ਤੂੰ ਝੂਠ ਬੋਲ ਰਿਹਾ। ਮੈਂ ਵੀਡੀਓ ਦੇ ਵਿੱਚ ਵੀ ਕਹਿ ਰਿਹਾ, ਮੈਡਮ ਮੈਂ ਝੂਠ ਨਹੀਂ ਬੋਲ ਰਿਹਾ, ਮੈਂ ਝੂਠ ਨਹੀਂ ਬੋਲ ਰਿਹਾ, ਝੂਠ ਨਹੀਂ ਬੋਲ ਰਿਹਾ, ਮੈਨੂੰ ਬੱਚਿਆਂ ਦੀ ਕਸਮ। ਪਰ ਉਹ ਜਨਾਨੀ ਇੱਕ ਨਹੀਂ ਸੁਣਦੀ ਕਿਸੇ ਦੀ। ਜੇ ਇੱਕ ਦਿਨ ਦਾ ਗੰਦ ਆ, 1 ਘੰਟੇ ਦਾ ਗੰਦ, ਉਹਨੂੰ ਇੱਕ ਮਹੀਨੇ ਦਾ ਦੱਸਦੀ ਆ। ਕਹਿੰਦੀ ਮੈਨੇ ਇੱਕ ਮਹੀਨੇ ਦਾ ਗੰਦ, ਬਾਹਰੋਂ ਦਿਹਾੜੀਦਾਰ ਬੰਦੇ ਬੁਲਾ ਕੇ ਸਫਾਈ ਕਰਾਈ ਸਟੈਂਡ ਦੀ। ਸਟੈਂਡ ਦੇ ਵਿੱਚ ਰੋਜ਼ ਸਾਈਕਲ, ਸਕੂਟਰ, ਮੋਟਰਸਾਈਕਲ ਸਭ ਖੜ੍ਹਦੇ ਆ ਜੀ, ਬੱਚੇ ਆਉਂਦੇ ਆ, ਟੀਚਰ ਆਉਂਦੀਆਂ, ਕੋਈ ਮਹੀਨੇ ਦਾ ਗੰਦ ਨਹੀਂ। ਇੱਕ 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 ਕਾਗਜ਼ ਵੀ ਗਿਰਾ ਹੋਵੇ, ਉਹ ਵੀ ਹੋਵੇ, ਅਸੀਂ ਰਿਸੈਸ ਟਾਈਮ ਚੱਕਦੇ ਹਾਂ ਅਤੇ ਫਿਰ ਰਿਸੈਸ ਟਾਈਮ ਸਾਰੇ ਕਾਗਜ਼ ਚੱਕੇ ਜਾਂਦੇ ਹਾਂ ਅਸੀਂ। ਫਿਰ ਉਸ ਤੋਂ ਬਾਅਦ ਐਡੇ ਐਡੇ ਫੰਕਸ਼ਨ ਕਰਵਾਉਂਦੀ ਆ, ਕਰਵਾ ਕਰੂ ਕੇ ਬਾਅਦ 'ਚ ਸਾਨੂੰ ਲੈਟਰ ਦੇ ਕੇ ਚਲੀ ਜਾਂਦੀ ਆ, ਕੰਮ ਨਹੀਂ ਹੋਇਆ, ਫਲਾਣਾ ਨਹੀਂ ਹੋਇਆ, ਇਹ ਨਹੀਂ ਉਹ। ਸਾਨੂੰ ਬਹੁਤ ਬੁਰੀ ਤਰ੍ਹਾਂ ਪਰੇਸ਼ਾਨ ਕਰਿਆ ਜਾ ਰਿਹਾ ਜੀ ਇਹ ਦਿੱਲੀ ਵਾਲੀ ਮੈਡਮ ਨਾਨਕੀ ਨੇ। ਅਤੇ ਇੱਕ ਇਹਦਾ ਵਕੀਲ ਆ, ਉਹ ਇਹਨਾਂ ਨੂੰ ਪੁੱਠੀਆਂ ਸਿੱਧੀਆਂ ਰਾਇਆਂ ਦੇ ਕੇ ਜਾਂਦਾ।
ਇੱਕ ਮੀਨਾਕਸ਼ੀ ਮੈਡਮ ਆ ਵਾਈਸ ਪ੍ਰਿੰਸੀਪਲ, ਇੱਕ ਦੇਵ ਪ੍ਰਕਾਸ਼ ਆ। ਇਹਨਾਂ ਨੇ ਸਾਨੂੰ ਆਤਮ ਹੱਤਿਆ 'ਤੇ ਮਜਬੂਰ ਕਰਤਾ ਵੀ ਆਤਮ ਹੱਤਿਆ ਹੀ ਕਰਨੀ ਪਊਗੀ ਸਾਨੂੰ, ਨੌਕਰੀ ਤਾਂ ਇਹਨਾਂ ਨੇ ਕੀ ਕਰਨ ਦੇਣੀ ਆ। ਹੁਣ ਮੈਂ ਹੈਂਡੀਕੈਪਡ ਬੰਦਾ ਜੀ, ਚਾਰ ਬੱਚੇ ਪਾਲ ਰਿਹਾ ਆਪਣੇ, ਚਾਰ ਜੀਅ ਪਾਲ ਰਿਹਾ। ਮੇਰੀ ਮਾਤਾ ਨਾਲ ਆ, ਮੇਰੇ ਘਰ ਵਾਲੀ ਹੋ ਗਈ, ਦੋ ਬੱਚੇ ਆ, ਮੁੰਡਾ, ਮੇਰੀ ਕੁੜੀ ਆ ਅਤੇ ਮੈਂ ਆ, ਪੰਜ ਜਣੇ ਅਸੀਂ ਘਰ ਦੇ ਹੋ ਗਏ। ਅਤੇ ਬੇਟਾ ਮੇਰਾ ਬਿਜਲੀ ਬੋਰਡ 'ਚ ਲੱਗਿਆ ਹੋਇਆ ਜੀ, ਹੈ ਕੰਟਰੈਕਟ ਬੇਸ 'ਤੇ ਆ, ਦੋ ਦੋ ਮਹੀਨੇ ਤਨਖਾਹ ਨਹੀਂ ਮਿਲਦੀ। ਮੇਰੇ ਸਿਰ 'ਤੇ ਸਾਰਾ ਘਰ ਚੱਲ ਰਿਹਾ, ਗੁਜ਼ਾਰਾ ਚੱਲ ਰਿਹਾ। ਮੇਰੇ ਘਰ ਵਾਲੀ ਬਿਮਾਰ ਰਹਿੰਦੀ ਆ ਜੀ। ਅਗਰ ਉਨੀ ਨਿੱਕੀ ਹੋ ਗਈ ਤਾਂ ਇਹ ਸਕੂਲ ਵਾਲੇ ਜ਼ਿੰਮੇਵਾਰ ਆ ਮੇਰੇ ਘਰ ਦੇ। ਅਗਰ ਮੈਂ ਉਨੀ ਨਿੱਕੀ ਕਰ ਬੈਠਿਆ ਤਾਂ ਇਹ ਸਕੂਲ ਵਾਲੇ ਜ਼ਿੰਮੇਵਾਰ ਆ ਮੇਰੇ ਸਾਰੇ ਘਰਦਿਆਂ ਦੇ ਮੈਂਬਰ। ਅਤੇ ਮੈਨੂੰ ਬਹੁਤ ਪਰੇਸ਼ਾਨ ਕਰਿਆ ਜਾ ਰਿਹਾ, ਮੈਨੂੰ ਬਹੁਤ ਦੁਖੀ ਕਰਿਆ ਜਾ ਰਿਹਾ। ਮੈਂ ਕੀ ਕਰਾਂ ਐਂਡ ਮੈਂ ਕਿਆ ਕਰਾਂ ਇਹਨਾਂ ਦੇ ਸਿਰ 'ਤੇ? ਅਸੀਂ ਜਦੋਂ ਮਿੰਨਤਾਂ ਕਰ ਲਈਆਂ, ਮੈਡਮ ਸਾਡੀ ਰਿਟਾਇਰਮੈਂਟ ਹੀ ਦੇ ਦਿਓ, ਅਸੀਂ ਚੱਲੀਏ ਘਰ ਨੂੰ। ਇਹ ਰਿਟਾਇਰਮੈਂਟ ਵੀ ਨਹੀਂ ਦਿੰਦੀ ਆ, ਕੁਛ ਨਹੀਂ ਦੇਣਾ ਚਾਹੁੰਦੀ, ਬਸ ਇਸ ਤਰ੍ਹਾਂ ਹੀ ਸਾਨੂੰ ਕੱਢਦੀ ਆ। ਸਾਨੂੰ ਕਹਿੰਦੀ ਤੁਹਾਡੇ 'ਤੇ ਕੇਸ ਪਾ ਦੂੰਗੀ, ਛਾਤੀ 'ਤੇ ਹੱਥ ਮਾਰ ਮਾਰ ਕੇ ਕਹਿੰਦੀ ਆ ਇਸ ਤਰ੍ਹਾਂ ਕਿ ਮੈਂ ਐਸੇ ਐਸੇ ਕੇਸ ਪਾ ਦੂੰਗੀ ਤੁਹਾਡੇ 'ਤੇ, ਐਂ ਕਰ ਦੂੰਗੀ, ਉਹ ਕਰ ਦੂੰਗੀ ਤੁਹਾਨੂੰ। ਐਂ ਬਹੁਤ ਬੁਰੀ ਤਰ੍ਹਾਂ ਸਾਨੂੰ ਟੌਰਚਰ ਕਰਿਆ ਜਾ ਰਿਹਾ ਜੀ। ਹੁਣ ਅਸੀਂ ਕੀ ਕਰੀਏ ਜੀ, ਕਿਆ ਨਾ ਕਰੀਏ, ਸਾਨੂੰ ਦੱਸੋ, ਮਜਬੂਰੀ ਆ ਸਾਡੀ। ਇਸ ਮੈਡਮ ਦੇ ਅੱਗੇ, ਇਸ ਦੇ ਅੱਗੇ, ਨਾਨਕੀ ਸਿੰਘ ਦੇ ਅੱਗੇ, ਵਾਈਸ ਪ੍ਰਿੰਸੀਪਲ ਇਹ ਨਹੀਂ ਦੇਖਦੀ ਬੰਦਾ ਹੈਂਡੀਕੈਪਡ ਆ ਕੈਸਾ ਨਹੀਂ। ਮੈਨੂੰ ਔਖੇ ਤੋਂ ਔਖਾ, ਭਾਰੀ ਤੋਂ ਭਾਰੀ ਕੰਮ ਦੱਸਦੀ ਆ ਜੀ, ਜਾਣ ਜਾਣ ਕੇ ਦੱਸਦੀ ਆ। ਮੈਨੇ ਉਹਨੂੰ ਚਾਰ ਵਾਰੀ ਕਹਿ ਲਿਆ, ਮੈਡਮ ਮੇਰੀ ਹੱਥ ਜੋੜ ਕੇ ਬੇਨਤੀ ਆ, ਰਿਕੁਐਸਟ ਆ ਮੇਰੀ ਤੁਹਾਡੇ ਅੱਗੇ, ਬਿਲਕੁਲ ਮੈਂ ਹੱਥ ਜੋੜ ਕੇ ਕਹਿ ਰਿਹਾ ਵੀ ਮੈਡਮ ਇਹ ਕੰਮ ਮੇਰੇ ਤੋਂ ਨਹੀਂ ਹੁੰਦਾ, ਬੈਠ ਕੇ ਮੇਰੇ ਤੋਂ ਕੰਮ ਨਹੀਂ ਹੁੰਦਾ, ਮੈਂ ਹੈਂਡੀਕੈਪਡ ਆ, ਮੈਂ ਇੰਨੀ ਦੇਰ ਮੇਰੇ ਤੋਂ ਨਹੀਂ ਬੈਠਿਆ ਜਾਂਦਾ। ਪਰ ਉਹ ਨਹੀਂ ਮੰਨਦੀ ਜੀ ਕਿਸੇ ਦੀ ਗੱਲ। ਜਿਹੜਾ ਦੇਵ ਪ੍ਰਕਾਸ਼ ਇਹ ਬਦਤਮੀਜ਼ੀਆਂ ਨਾਲ ਬੋਲਦਾ, ਜਿਹੜਾ ਵਕੀਲ ਆ ਇਹ ਪੁੱਠੀਆਂ ਰਾਇਆਂ ਦੇ ਕੇ ਜਾਂਦਾ। ਉਹ ਨਾਨਕੀ ਸਿੰਘ ਨੂੰ ਕਹਿੰਦਾ ਕਿ ਮੈਡਮ ਮੈਨੂੰ ਵੀ ਨਾ ਮਰਾ ਦੇਣਾ ਤੁਸੀਂ, ਲੇਕਿਨ ਉਹ ਜਨਾਨੀ ਨਹੀਂ ਮੰਨਦੀ। ਦਿੱਲੀ ਤੋਂ ਆਉਂਦੀ ਆ ਜੀ, ਬਹੁਤ ਪਰੇਸ਼ਾਨ ਕਰਦੀ ਆ, 45-45 ਹਜ਼ਾਰ ਰੁਪਏ ਇੱਕ ਗੇੜੇ ਦਾ ਲੈ ਕੇ ਜਾਂਦੀ ਆ। ਵੀਡੀਓ 'ਚ ਜਿਹੜੀ ਉਹਨੇ ਮੇਰੇ ਨਾਲ ਵੀਡੀਓ ਬਣਾਈ ਮੇਰੀ, ਕਹਿੰਦੀ ਮੈਂ ਸੈਲਰੀ 1 ਰੁਪਿਆ ਨਹੀਂ ਲੇਤੀ। ਕਿਹੜਾ ਪਾਗਲ ਹੈ ਜਿਹੜਾ 5000 6000 ਰੁਪਇਆ ਉੱਥੋਂ ਦਿੱਲੀ ਤੋਂ ਖਰਚ ਕੇ ਆ ਜਾਊਗਾ, ਆਪਣੀ ਗੱਡੀ ਦੇ ਵਿੱਚ ਤੇਲ ਪਾ ਕੇ ਆ ਜਾਊਗਾ? ਇਹ ਤਿੰਨ ਤਿੰਨ ਗੇੜੇ ਮਾਰਦੀ ਆ ਜੀ ਇੱਕ ਇੱਕ ਮਹੀਨੇ 'ਚ, 45-45 ਹਜ਼ਾਰ ਰੁਪਏ ਲੈ ਕੇ ਜਾਂਦੀ ਆ। ਇਹਨੇ ਮਾਲੀ ਔਰ ਸਿਪਰਾਂ ਨੂੰ ਇਹ ਕੁੱਤੇ ਦੀ ਜਿੰਦ, ਕੁੱਤੇ ਤੋਂ ਵੀ ਬੱਤਰ ਸਮਝਦੀ ਆ ਵੀ ਕਹਿੰਦਾ ਕੁੱਤੇ ਦੀ ਵੀ ਕੋਈ ਵੈਲਿਊ ਹੁੰਦੀ ਆ, ਲੇਕਿਨ ਸਾਡੀ ਤਾਂ ਕੋਈ ਵੈਲਿਊ ਹੀ ਨਹੀਂ। ਸਾਨੂੰ ਕੁੱਤੇ ਤੋਂ ਸਿਵਾਏ ਨਹੀਂ ਬੋਲਦੀ ਸਿਪਰਾਂ ਨੂੰ। ਕੁੱਤਾ ਰਾਮਨਾਥ, ਕੁੱਤਾ ਰਮੇਸ਼, ਕੁੱਤਾ ਐਸੇ ਐਸੇ ਬੋਲਤੀ ਹੈ। ਇਸਨੇ ਢੇਰੀ ਨਹੀਂ ਉਠਾਈ, ਇਸਨੇ ਇਹ ਨਹੀਂ ਕਰ, ਜਾਣ ਕੇ ਜੀ। ਜਿੱਥੋਂ ਸਾਡਾ ਕੂੜਾ ਇਕੱਠਾ ਹੋ ਜਾਂਦਾ, ਉਹ ਦੇਖ ਲੈ, ਬੰਦਾ ਭੇਜ ਕੇ ਦੇਖ ਲੈਂਦੀ ਆ ਵੀ ਉੱਥੇ ਕੂੜਾ ਇਕੱਠਾ ਇਹਨਾਂ ਨੇ ਕਰ ਲਿਆ, ਵੀ ਇਹਨਾਂ ਨੂੰ ਹੋਰ ਪਾਸੇ ਭੇਜ ਦਿਓ, ਉੱਥੇ ਦੀ ਫੋਟੋ ਖਿੱਚ ਦਿੰਦੀ ਹੈ ਜੀ ਇਹ। ਇਹਨੇ ਦੁਖੀ ਕਰ ਰੱਖਿਆ ਜੀ ਸਾਨੂੰ, ਦੁਖੀ ਨਹੀਂ ਕਰਿਆ ਪਿਆ, ਪੂਰੀ ਤਰ੍ਹਾਂ ਦੁਖੀ ਕਰਿਆ ਪਿਆ। ਹੁਣ ਮੈਂ ਆਤਮ ਹੱਤਿਆ ਕਰ ਰਿਹਾ ਜੀ, ਇਹ ਇਸ ਚੀਜ਼ ਦੀ ਇਹ ਜ਼ਿੰਮੇਵਾਰ ਆ। ਬਸ ਇਹ ਚਾਰ ਬੰਦੇ ਜ਼ਿੰਮੇਵਾਰ ਆ ਇਸ ਚੀਜ਼ ਦੇ। ਬਸ ਮੇਰੇ ਜੋ ਵੀ ਮੇਰਾ ਮੁਆਵਜ਼ਾ ਬਣੇਗਾ, ਮੇਰੇ ਇਹ ਪੂਰੀ ਸੈਲਰੀ ਅਤੇ ਪੂਰੀ ਸਰਵਿਸ ਦੀ ਸੈਲਰੀ ਦਾ ਜਿੰਨਾ ਪੈਸਾ ਬਣੇਗਾ ਉਸਦੇ ਜ਼ਿੰਮੇਵਾਰ ਆ ਇਹ, ਅਤੇ ਮੇਰੀ ਪੂਰੀ ਸਰਵਿਸ ਦੀ ਗ੍ਰੈਜੂਇਟੀ ਦੇ ਜ਼ਿੰਮੇਵਾਰ ਆ।